ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੰਸਾਰ ਨੂੰ ਤਾਰਨ ਵਾਸਤੇ, ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਨ ਵਾਸਤੇ ਸੰਸਾਰ ਤੇ ਆਗਮਨ ਕੀਤਾ, ਸੰਸਾਰ ਨੂੰ ਤਾਰਨ ਵਾਸਤੇ ਆਏ। ਸੋ ਉਹਨਾਂ ਦੇ ਆਉਣ ਤੋਂ ਪਹਿਲਾਂ, ਅਵਤਾਰ ਧਾਰਨ ਤੋਂ ਪਹਿਲਾਂ ਕਿ ਸੰਸਾਰ ਵਿੱਚ ਕਿਹੋ ਜਿਹੇ ਹਾਲਾਤ ਸਨ। ਸੋ ਉਸ ਸਮੇਂ ਹਿੰਦੁਸਤਾਨ ਦੇ ਹਾਲਤ ਇਤਨੇ ਮਜਬੂਰ ਸਨ, ਇੰਨੇ ਬੁਰੇ ਸਨ ਹਾਲਾਤ ਕਿ ਨਾ ਹਿੰਦੂ ਲੋਕਾਂ ਨੂੰ ਕੋਈ ਪੂਜਾ ਕਰਨ ਦਿੰਦਾ ਸੀ, ਮੁਗਲਾਂ ਦਾ ਰਾਜ ਸੀ ਤੇ ਇਸ ਤਰ੍ਹਾਂ ਬੇਅੰਤ ਕਸ਼ਟ ਸਨ ਹਿੰਦੂ ਲੋਕਾਂ ਤੇ। ਅਜਿਹੇ ਹਾਲਾਤਾਂ ਵਿੱਚ ਗੁਰੂ ਸਾਹਿਬ ਜੀ ਆਪ ਤਾਰਨ ਵਾਸਤੇ ਅਕਾਲ ਪੁਰਖ ਵਾਹਿਗੁਰੂ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸੰਸਾਰ ਨੂੰ ਤਾਰਨ ਵਾਸਤੇ ਭੇਜਣਾ ਕੀਤਾ। ਸੋ ਉਦੋਂ ਸੰਸਾਰ ਦੇ ਪਹਿਲਾਂ ਹਾਲਤ ਅਜਿਹੇ ਸਨ, ਕਿਉਂਕਿ ਭਾਈ ਗੁਰਦਾਸ ਜੀ ਦਾ ਫਰਮਾਨ ਹੈ, ਨਾ ਤਿਸ ਭਾਰੇ ਪਰਬਤਾਂ ਅਸਮਾਨ ਕਹੰਦੇ, ਕਿ ਧਰਤੀ ਨੂੰ ਪੁੱਛਣਾ ਕੀਤਾ ਅਕਾਲ ਪੁਰਖ ਵਾਹਿਗੁਰੂ ਨੇ ਕਿ ਐ ਧਰਤੀ, ਤੂੰ ਪੁਕਾਰ ਕਰ ਰਹੀ ਹੈ, ਬੇਨਤੀਆਂ ਕਰ ਰਹੀ ਹੈ ਕਿ ਮੇਰੇ ਤੇ ਬੇਅੰਤ ਪਾਪ ਹੋ ਰਹੇ ਨੇ, ਆਪ ਜੀ ਕਿਰਪਾ ਕਰੋ, ਕੋਈ ਐਸਾ ਰੱਬ ਦਾ ਪਿਆਰਾ ਭੇਜੋ, ਆਪ ਜੀ ਦਾ ਐਸਾ ਅਵਤਾਰ ਪੁਰਸ਼ ਭੇਜੋ ਜਿਹਦੇ ਭੇਜਣ ਦੇ ਨਾਲ ਮੇਰੇ ਪਾਪ ਦੂਰ ਹੋ ਜਾਣ। ਤਾਂ ਉਸ ਸਮੇਂ ਧਰਤੀ ਨੇ ਪੁਕਾਰ ਤੌਰ ਤੇ ਹੱਥ ਬੰਨ੍ਹ ਕੇ ਕਹਿਣਾ ਕੀਤਾ। ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਇਹ ਅੰਕਿਤ ਕੀਤਾ ਹੈ ਕਿ ਨਾ ਤਿਸ ਭਾਰੇ ਪਰਬਤਾਂ ਅਸਮਾਨ ਕਹੰਦੇ। ਧਰਤੀ ਨੇ ਹੱਥ ਬੰਨ੍ਹ ਕੇ ਕਿਹਾ ਕਿ ਅਕਾਲ ਪੁਰਖ ਵਾਹਿਗੁਰੂ ਜੀ, ਕਿ ਮੇਰੇ ਤੇ ਭਾਰ ਨਾ ਤਾਂ ਆਹ ਪਰਬਤਾਂ ਦਾ, ਪਹਾੜਾਂ ਦਾ ਹੈ, ਜੋ ਪਹਾੜ ਇੰਨੇ ਉੱਚੇ ਨੇ, ਅਸਮਾਨ ਨੂੰ ਛੂਹ ਜਾਂਦੇ ਨੇ, ਇੰਨੇ ਉੱਚੇ ਹਨ। ਤੇ ਫਿਰ ਧਰਤੀ ਨੇ ਆਖਿਆ ਕਿ ਨਾ ਤਿਸ ਭਾਰੇ ਕੋਟ ਗੜ੍ਹ ਘਰ ਬਾਰ ਦਿਸੰਦੇ, ਕਿ ਮੇਰੇ ਉੱਪਰ ਜੋ ਵੱਡੇ ਵੱਡੇ ਕਿਲ੍ਹੇ ਹਨ, ਉਸਾਰਨ ਕੀਤੇ ਗਏ, ਤੇ ਆਹ ਜੋ ਸੰਸਾਰ ਦੀਆਂ ਐਸੀਆਂ ਉੱਚੀਆਂ ਇਮਾਰਤਾਂ ਨੇ, ਉਹ ਉਸਾਰਨ ਕੀਤੀਆਂ ਗਈਆਂ ਨੇ, ਸੋ ਇਹਨਾਂ ਦਾ ਵੀ ਮੈਨੂੰ ਕੋਈ ਵਜ਼ਨ ਨਹੀਂ ਲੱਗਦਾ। ਨਾ ਤਿਸ ਭਾਰੇ ਸ਼ਾਇਰਾ ਨਦਵਾਹ ਵਹੰਦੇ, ਤੇ ਨਾ ਮੈਨੂੰ ਕੋਈ ਸਮੁੰਦਰ ਦਾ, ਕੋਈ ਐਸੇ ਮਹਾਸਾਗਰਾਂ ਦਾ ਵਜ਼ਨ ਲੱਗਦਾ ਹੈ, ਤੇ ਆਹ ਜੋ ਨਦੀਆਂ ਦੂਰ ਦੂਰ ਚੱਲਦੀਆਂ ਨੇ। ਸੋ ਭਾਈ ਗੁਰਦਾਸ ਜੀ ਫਰਮਾਉਂਦੇ ਨੇ ਕਿ ਨਾ ਤਿਸ ਭਾਰੇ ਸ਼ਾਇਰਾ ਨਦਵਾਹ ਵਹੰਦੇ, ਧਰਤੀ ਨੇ ਹੱਥ ਬੰਨ੍ਹ ਕੇ ਕਹਿਣਾ ਕੀਤਾ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਕਿ ਮੇਰੇ ਤੇ ਕੋਈ ਵੱਡੇ ਵੱਡੇ ਮਹਾਸਾਗਰਾਂ ਦਾ, ਸਮੁੰਦਰਾਂ ਦਾ, ਕੋਈ ਐਸਾ ਨਦੀਆਂ ਦਾ ਵੀ ਵਜਨ ਨਹੀਂ ਲੱਗਦਾ ਜਿਹਦੇ ਵਿੱਚ ਅਥਾਹ ਪਾਣੀ ਚੱਲ ਰਿਹਾ ਹੈ। ਸੋ ਅਜਿਹੇ ਸਾਗਰਾਂ ਦਾ ਵੀ ਮੈਨੂੰ ਕੋਈ ਵਜਨ ਨਹੀਂ ਲੱਗਦਾ। ਨਾ ਤਿਸ ਭਾਰੇ ਤਰਵਰਾਂ ਫਲ ਸੋ ਫਲ ਫਲੰਦੇ। ਧਰਤੀ ਨੇ ਹੱਥ ਜੋੜ ਕੇ ਆਖਿਆ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਨਾ ਤਿਸ ਮੈਨੂੰ ਕੋਈ ਇਹਨਾਂ ਜੰਗਲਾਂ ਦਾ ਜਿਨ੍ਹਾਂ ਵਿੱਚ ਬੇਅੰਤ ਦਰਖਤ ਹਨ, ਉੱਚੇ ਮਹਾਨ, ਜੋ ਫਲ ਲੱਗੇ ਹੋਏ ਨੇ, ਸੋ ਫੁੱਲ ਹਨ, ਸੋ ਬੇਅੰਤ ਕੋਈ ਵੀ ਵਜਨ ਨਹੀਂ ਲੱਗਦਾ, ਨਾ ਇਹਨਾਂ ਫਲਾਂ ਦਾ, ਨਾ ਉਹ ਦਰਖਤਾਂ ਦਾ, ਸੋ ਕਿਸੇ ਵੀ ਤਰ੍ਹਾਂ ਦਾ ਮੈਨੂੰ ਕੋਈ ਵਜਨ ਨਹੀਂ ਲੱਗਦਾ। ਨਾ ਤਿਸ ਭਾਰੇ ਜੀ ਜੰਤ ਅਗਣਤ ਫਿਰੰਦੇ, ਕਿ ਮੈਨੂੰ ਸੰਸਾਰ ਦੇ ਉੱਪਰ ਜਿੰਨੇ ਵੀ ਜੀਵ ਜੰਤੂ ਫਿਰਦੇ ਹਨ, ਕਿਉਂਕਿ 42 ਲੱਖ ਜੂਨਾਂ ਪਾਣੀ ਵਿੱਚ ਹਨ, 42 ਲੱਖ ਜੂਨਾਂ ਜੋ ਧਰਤੀ ਤੇ ਨੇ, ਸੋ ਇਹਨਾਂ ਜੂਨਾਂ ਦਾ ਮੈਨੂੰ ਕੋਈ ਵਜਨ ਨਹੀਂ ਲੱਗਦਾ। ਜਿਹੜੇ ਅਣਗਿਣਤ ਫਿਰਦੇ ਨੇ, ਗਿਣਤੀ ਤੋਂ ਬਾਹਰ ਨੇ ਜਿਹੜੇ ਫਿਰਦੇ ਨੇ, ਸੋ ਇਹਨਾਂ ਦਾ ਵੀ ਮੈਨੂੰ ਕੋਈ ਵਜਨ ਨਹੀਂ ਲੱਗਦਾ। ਨਾ ਤਿਸ ਭਾਰੇ ਜੀ ਜੰਤ ਅਗਣਤ ਫਿਰੰਦੇ, ਭਾਰ ਭੂਈ ਅਕਿਰਤ ਘਣ ਮੰਦੀ ਹੂੰ ਮੰਦੇ। ਸੋ ਅਕਾਲ ਪੁਰਖ ਵਾਹਿਗੁਰੂ ਨੇ ਆਖਿਆ ਕਿ ਧਰਤੀ, ਫਿਰ ਤੈਨੂੰ ਵਜਨ ਕਿਸ ਚੀਜ਼ ਦਾ ਲੱਗਦਾ ਹੈ? ਨਾ ਤਿਸ ਇਹਨਾਂ ਭਾਰੇ ਪਰਬਤਾਂ ਦਾ ਤੈਨੂੰ ਵਜਨ ਲੱਗਦਾ ਹੈ ਜੋ ਅਸਮਾਨ ਨਾਲ ਛੂੰਹਦੇ ਨੇ, ਨਾ ਤੈਨੂੰ ਵੱਡੇ ਭਾਰੀ ਕਿਲਿਆਂ ਦਾ, ਆਹ ਘਰ ਬਾਰਾਂ ਦਾ, ਸੋ ਇਹਨਾਂ ਦਾ ਵੀ ਵਜਨ ਨਹੀਂ ਲੱਗਦਾ, ਤੇ ਨਾ ਇਹ ਵੱਡੇ ਵੱਡੇ ਸਾਗਰਾਂ ਦਾ, ਨਦੀਆਂ ਦਾ, ਇਹਨਾਂ ਦਾ ਵੀ ਕੋਈ ਵਜਨ ਨਹੀਂ ਲੱਗਦਾ, ਤੇ ਨਾ ਹੀ ਜੀਵ ਜੰਤੂਆਂ ਦਾ, ਇਹਨਾਂ ਦਾ, ਵੱਡੇ ਵੱਡੇ ਫਲਾਂ ਦਾ, ਜੰਗਲਾਂ ਦਾ, ਦਰਖਤਾਂ ਦਾ ਵੀ ਤੈਨੂੰ ਕੋਈ ਵਜਨ ਨਹੀਂ ਲੱਗਦਾ। ਤੇ ਜੀਵ ਜੰਤੂ ਜਿਹੜੇ ਅਣਗਿਣਤ ਫਿਰਦੇ ਨੇ ਸੰਸਾਰ ਵਿੱਚ, 42 ਲੱਖ ਜੂਨਾਂ ਵਿੱਚ, ਨਾ ਤੈਨੂੰ ਕੋਈ ਉਹਨਾਂ ਦਾ ਵਜਨ ਲੱਗਦਾ ਹੈ। ਤਾਂ ਵਜਨ ਫਿਰ ਕਿਸ ਚੀਜ਼ ਦਾ ਲੱਗਦਾ ਹੈ? ਤਾਂ ਧਰਤੀ ਨੇ ਹੱਥ ਬੰਨ੍ਹ ਕੇ ਆਖਿਆ, ਭਾਰ ਭੂਈ ਅਕਿਰਤ ਘਣ ਮੰਦੀ ਹੂੰ ਮੰਦੇ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਨੂੰ ਵਜਨ ਲੱਗਦਾ ਅਕਿਰਤ ਘਣਾਂ ਦਾ। ਅਕਿਰਤ ਘਣ ਦਾ ਅੱਖਰੀ ਅਰਥ ਹੁੰਦਾ ਹੈ ਜਿਹੜਾ ਬੰਦਾ ਕਿਸੇ ਦਾ ਅਹਿਸਾਨ ਕੀਤਾ ਹੋਇਆ ਭੁਲਾ ਜਾਵੇ, ਉਹਨੂੰ ਕਿਰਤ ਘਣ ਕਹਿੰਦੇ ਹਨ। ਸੋ ਸੰਸਾਰ ਦੇ ਲੋਕ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪ ਜੀ ਦੇ ਕੀਤੇ ਸਾਰੇ ਹੀ ਅਹਿਸਾਨ ਨੂੰ ਭੁਲਾ ਚੁੱਕੇ ਨੇ, ਮੰਦੇ ਕਰਮ ਕਰਦੇ ਨੇ। ਅਜਿਹੇ ਲੋਕਾਂ ਦਾ ਮੈਨੂੰ ਬਹੁਤ ਵਜਨ ਲੱਗਦਾ ਹੈ। ਸੋ ਧਰਤੀ ਨੇ ਹੱਥ ਬੰਨ੍ਹ ਕੇ ਇਹ ਸਾਰੇ ਆਪਣੇ ਹਾਲਾਤ ਬਿਆਨ ਕੀਤੇ ਤੇ ਅਕਾਲ ਪੁਰਖ ਵਾਹਿਗੁਰੂ ਨੇ ਪੁੱਛਣਾ ਕੀਤਾ ਕਿ ਧਰਤੀ, ਤੈਨੂੰ ਵਜਨ ਕਿਸ ਚੀਜ਼ ਦਾ ਲੱਗਦਾ ਹੈ? ਸੋ ਪੂਰਨ ਤੌਰ ਤੇ ਬਿਆਨ ਭਾਈ ਗੁਰਦਾਸ ਜੀ ਨੇ ਆਪਣੀ ਵਾਰ ਵਿੱਚ ਕਰ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।